ਸ਼੍ਰੀ ਅਮਰਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ ਤੇ ਜੁਟ ਗਏ ਆ ਇਹ ਗੱਲ ਦੋ ਤਿੰਨ ਗੱਲਾਂ ਤੋਂ ਸਾਫ਼ ਹੁੰਦੀ ਆ ਗੁਰਪ੍ਰੀਤ ਸਿੰਘ ਭੁੱਲਰ ਨੇ ਹੁਣੇ ਇੱਕ ਚੈਨਲ 'ਚ ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸਦ ਕੇ ਇੱਕ ਵੀਡੀਓ ਰਿਕਾਰਡ ਕੀਤੀ ਆ ਜਿਹਦੇ 'ਚ ਕਹਿ ਰਿਆ ਆ ਕੀ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਥੇ ਸਿੰਪਥੀ ਲੈਣ ਦਾ ਤਰੀਕਾ ਤਾਂ ਨਹੀਂ ਸੁਖਵੀਰ ਸਿੰਘ ਬਾਦਲ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਵਰਦੀ ਇੱਕ ਦਿਨ ਉਤਰ ਜਾਣੀ ਆ ਕਦੇ ਆਪ ਦੀ ਅੱਖਾਂ ਦੇ ਅੰਦਰ ਆਪ ਦੀ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਗਾ ਕਿ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ ਚ ਸ੍ਰੀ ਹਰਮੰਦਰ ਸਾਹਿਬ ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ ਚ ਥੋੜੀ ਲਲਾਈਕੀ ਕਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ ਤਾਂ ਰੱਬ ਦਾ ਸ਼ੁਕਰ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ ਤੁਸੀਂ ਸੁਖਵੀਰ ਸੋਂ ਬਾਦਲ ਨੂੰ ਕਿਤੇ ਅਰਵਿੰਦ ਕੇਚਰੀਵਾਲ ਸਮਝ ਲਿਆ ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਸੁਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ ਆਪਣੀ ਨਲਹਿਕੀ ਆਪਣੀ ਫੇਲਿਅਰ ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ ਥੇ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਨ ਸਿੰਘ ਚੌੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਐ ਮੈਂ ਫੇਰ ਕਰ ਦਿੰਨਾ ਹੁਣੇ ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਆਜ ਦੇ ਡੀਜੀਪੀ ਉਸ ਵੇਲੇ ਦੇ ਪੁਲਿਸ ਕਮਿਸ਼ਨਰ RAM ਸਿੰਘ ਦਾ ਬਿਆਨ ਐ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਐ ਜਦ ਨਰੈਨ ਸਿੰਘ ਚੌੜਾ ਫੜਿਆ ਗਿਆ 2013 'ਚ ਕਿ ਏ ਦੇ ਹਿਟ ਲਿਸਟ 'ਚ प्रकाश सिंह बादल ਤੇ ਸੁਖਬੀਰ ਸਿੰਘ ਬਾਦਲ ਸਨ ਔਰ ਅੱਜ ਥੋਡੀ ਇਹਨੇ ਲਾਈ ਕਿ ਤੁਹਾਡਾ ਫੇਲੀਅਰ ਸ੍ਰੀ ਹਰਮੰਦਰ ਸਾਹਿਬ 골ਡਨ ਟੈਂਪਲ ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਥੋਡੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼ ਕਮਾਲ ਹੋ ਗਈ ਅੱਜ ਮੈਂ ਇੱਕ ਨਵੀਂ ਅਸਾਜਿਸ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ ਹਰਪਾਲ ਸਿੰਘ ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਾਇਏ ਸਨ ਇੱਕ ਏ.ਆਈ.ਜੀ. ਜਗਜੀਤ ਵਾਲੀਆ ਕਿੱਥੇ ਸੀ ਭਾਈ ਫਿਰ ਤੁਸੀਂ ਇੱਕ ਐਸ.ਪੀ. ਹਰਪਾਲ ਸਿੰਘ ਦੀ ਜ਼ਿਕਰ ਕੀਤਾ ਸਾਧ ਸੰਗਤ ਜੀ ਮੈਂ ਲੋਕਾਂ ਨੂੰ ਦੱਸਦਾ ਇਨਵੈਸਟੀਗੇਸ਼ਨ ਤਾਂ ਇਹ ਭੁੱਲਰ ਦੀ ਵੀ ਹੋਣੀ ਚਾਹੀਦੀ ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੌੜੇ ਨਾਲ ਤਾਂ ਨਹੀਂ ਲਿੰਕ ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰੈਣ ਸਿੰਘ ਚੌੜੇ ਦੀ ਤਿਆਰ ਕਰਾਊਗਾ ਐਕਚੁਅਲੀ ਇੰਡੀਪੈਂਡੈਂਟ ਪ੍ਰੋਬ ਸੁਪਰੀਮ ਕੋਰਟ ਹਾਈ ਕੋਰਟ ਮੋਨਿਟਰ ਪ੍ਰੋਬ ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਵੀ ਕਨਕੁਆਇਰੀ ਸਮਝ ਆਈ ਜਿੱਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇੱਕ ਗੱਲ ਕੋਹਾਈ ਕੋਰਟ ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ ਚ ਨਹੀਂ ਹੋਈ ਫਿਰ ਔਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਈ ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾ ਫਾਸ਼ ਕਰਤਾ ਕਿ ਪੰਜਾਬ ਪੁਲਿਸ ਅੰਡਰ ਭਗਵੰਤ ਮਾਨ ਵਾਸ ਮਿਸਲੀਡਿੰਗ ਹਾਈ ਕੋਰਟ ਔਰ ਉਹਨੇ ਦਾਸਤਾ ਕਿ ਇੰਟਰਵਿਊ ਖਰੜ ਪੁਲਿਸ ਸਟੇਸ਼ਨ ਚ ਹੋਈ ਆ ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ ਥੋੜਾ ਹਰਪਾਲ ਸਿਓ ਤਾਂ ਐ ਹੱਥ ਜੋੜ ਕੇ ਨਰੈਣ ਚੋੜੇ ਨੂੰ 3 ਦਸੰਬਰ ਨੂੰ ਜੱਫੀਆਂ ਪਾਉਣ ਡਿਆ 3 ਦਸੰਬਰ ਉਹ ਦਿਨ ਜਦੋਂ 바ਰ ਕੰਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ ਉੱਥੇ ਸਾਹਮਣੇ ਸੁਖਵੀਰ ਸਿੰਘ ਬਾਦਲ ਤੇ ਸੁਖਦੀਪ ਸਿੰਘ ਢੀਂਸਾ ਸਾਹਿਬ ਬੈਠੇ ਆ ਪ੍ਰੈਸ ਖੜੀ ਆ ਪੁਲਿਸ ਲੱਗੀ ਆ ਥੋਡੀ ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਆ ਐਨ ਬੜੇ ਪਿਆਰ ਨਾਲ ਨਰੈਣ ਸਿੰਘ ਚੋੜੇ ਨੂੰ ਮਿਲ ਰਿਹਾ ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਦੇਖ ਰਿਹਾ ਆ ਵੇਖੋ ਆ ਆ ਰਿਹਾ ਹਰਪਾਲ ਸਿੰਘ ਆ ਖਰਾ ਨਰੈਣ ਚੋੜਾ 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾ ਜਿਸੇ ਸ਼ਾਮਿਲ ਹੋਏ ਦੇਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ 3 ਦਸੰਬਰ ਨੂੰ ਨਰੈਣ ਸਿੰਘ ਚੋੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਈ ਹਰਪਾਲ ਸਿੰਘ ਜਿਹੜਾ ਡੇਰਾ ਬਾਬਾ ਨਾਨਾ ਹਲਕ ਨਾਨਕ ਹਲਕੇ ਚ ਜਿਹਦਾ ਪਿੰਡ ਪੈਂਦਾ ਜਿਹਨੂੰ ਨਰੈਣ ਸਿੰਘ ਚੋੜੇ ਦਾ ਪਤਾ ਛੋਣ ਨੂੰ ਨਰੈਣ ਸਿੰਘ ਚੋੜੇ ਦਾ ਪਤਾ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਿਲਾ ਕੇ ਆਇਆ ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ ਉਹ ਦਾ ਪੁੱਤ ਸੀ ਕੀ ਰਿਸ਼ਤੇਦਾਰੀ ਸੀ ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹਾਤੀ ਥੋੜਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਭਗਵੰਤ ਮਾਨ ਨੇ ਕੱਲ ਕਹਿੰਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ ਗੁਰੂ ਭਾਵੇਂ ਮaaf ਕਰ ਦੇ ਮਗਰ ਕੀ ਲੋਕ ਕਰਨਗੇ ਕਿ ਕਿਥੇ ਭਗਵੰਤ ਮਾਨ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰ ਰਹੇ ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟੀ ਪੰਜਾਬ ਦੇ ਲੋਕਾਂ ਨੂੰ ਹੋ ਜੂਗਾ ਕਿ ਪੰਜਾਬ ਪੁਲਿਸ ਦੀ ਕਿਹ ਜੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਇੱਥੇ ਆ ਸਾਰੇ ਮਸਲੇ ਨੂੰ ਘਟਨਾਕ੍ਰਮ ਨੂੰ ਇਹਨੂੰ ਸਾਜ਼ਿਸ਼ਕਰ ਰਕਰਾਰ ਕਰਨ ਲਈ ਆ ਲੋ ਆ ਫੋਟੋ ਹੈ ਜੀ ਆ ਲੋ ਹਰਪਾਲ ਸਿੰਘ ਦੀ ਆ ਨੀਲੀ ਲਾਈਟ ਬਲੂ ਤਰਬਨ ਬਰਾਊਨ ਸਵੈਟਰ ਆ ਹਰਪਾਲ ਅਨਰੈਨ ਚੋੜਾ ਤੇ ਆਰਪਾਲ ਆ ਹੱਥ ਮਿਲਾਉਂਦਿਆਂ ਆ ਭੁੱਲਰ ਸਾਹਿਬ ਆ ਦੂਜੀ ਫੋਟੋ ਆ ਹੱਥ ਮਿਲਾਉਂਦਿਆਂ ਦੀ ਇੱਥੇ ਸਾਰੇ ਅਫਸਰ ਖੜੇ ਆ ਗੱਲ ਕਰ ਰਿਆ ਆਰਪਾਲ ਸਿੰਘ ਚਿੱਲੇ ਆਉਂਦਾ ਉਹਨੂੰ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੈਲਿਊ ਅਰੈਸਟ ਹਰਪਾਲ ਸਿੰਘ ਜਾਂ ਜਿੰਨੀ ਉੱਥੇ ਪੁਲਿਸ ਖੜੀ ਸੀ ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ ਕਿਉਂਕਿ ਇਹ ਥੋੜੀ ਸਾਜ਼ਿਸ਼ ਏ ਤੁਹਾਡੇ ਭਾਈਵਾਲ ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵੈਨ ਕਰੇ ਜਾਂ ਹਾਈ ਕੋਰਟ ਇੰਟਰਵੈਨ ਕਰੇ ਔਰ ਇਹਦੀ ਜਾਂਚ ਹੋਵੇ ਨਹੀਂ ਤਾਂ ਪੁਲਿਸ ਦਾ ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ ਇਹਨਾਂ ਨੇ ਇਹਨੂੰ ਸਾਜ਼ਿਸ਼ ਸਿੰਪਥੀ ਲੈਣ ਦਾ ਤਰੀਕਾ ਉਹ ਪਾਣੀ ਸਿਟੀ ਕੋਈ ਉਹਦੇ ਤੇ ਕੇਜਰੀ ਹਾਲ ਤੇ ਦੇ ਭਾਜਪਾ ਜਿਵੇਂ ਇੱਥੇ 9mm ਦਾ ਪਿਸਟਲ ਦਾ ਫੈਰ ਹੋ ਰਿਹਾ ਹੈ ਔਰ ਕਹਿ ਰਿਹਾ ਇਹ ਇਨਾ ਝੂਠ ਦੂਜਾ ਝੂਠ ਸੁਣ ਲੋ ਸੱਚ ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ ਭਾਈ ਸਾਹਿਬ ਜਿਹੜਾ ਜਸਬੀਰ ਸਿੰਘ ਆ ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ ਭੁੱਲਰ ਸਾਹਿਬ ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ ਚ ਆ ਕਿ ਉਹ ਹਰਸ਼ਮ੍ਰਿਤ ਕੌਰ ਬਾਦਲ ਨਾਲ ਤਾਇਤ ਹੈ ਜੇ ਨਹੀਂ ਤੁਸੀਂ ਦਿਖਾਉਂਗੇ ਤੇ ਆਰਡਰ ਮੈਂ ਵਿਖਾਉਂਗਾ ਤੁਹਾਡੀ ਪੁਲਿਸ ਦਾ ਉਹਦਾ ਨੰਬਰ ਹੋਣਾ ਵਿਸ਼ਾ ਕੰਮਰਸਰ ਪੁਲਿਸ ਦਾ ਮਗਰ ਹੀ ਇਜ਼ ਇਨਸਿਕਿਉਰਟੀ ਡਿਟੇਲ ਆਫ ਪ੍ਰਕਾਸ਼ ਸਿੰਘ ਬਾਦਲ ਫਰਮ 2002 ਫੇਰ ਸੁਖਬੀਰ ਸਿੰਘ ਬਾਦਲ ਤੇ ਅੱਜ ਹਰਸਿਮਰਤ ਕੌਰ ਬਾਦਲ ਜੀ ਨਾਲ ਲੱਗਿਆ ਜੀਨੇ ਆਪ ਦੀ ਜਾਨ ਦੀ ਬਾਜ਼ੀ ਖੇਡ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸੁਖਬੀਰ ਜੀ ਨੂੰ ਬਚਾਉਣ ਦਾ ਕੰਮ ਕੀਤਾ ਔਰ ਤੁਸੀਂ ਐਡੇ ਬੇਸ਼ਰਮ ਹੋ ਕਿ ਆਪ ਦੀ ਪੁਲਿਸ ਫੇਲੀਅਰ ਨੂੰ ناکਾਮੀ ਨੂੰ ਬਚਾਉਣ ਵਾਸਤੇ ਪਹਿਲਾਂ ਉਹਦੇ ਗਲ ਚ ਗੂਟ ਦਿੱਤਾ ਕਿ ਯਾਰ ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਤੈਨੂੰ ਫੋਰਸ ਨਾਲ ਖਲੋਣਾ ਚਾਹੀਦਾ ਉਹਦੀ ਨਾ ਫਿਕਰ ਕੀਤੀ ਕਿ ਕਿਤੇ ਉਹ ਨਾ ਮਰ ਜਾਂਦਾ ਉਹ ਸੱਚ ਦੱਸ ਰਿਹਾ ਉਹ ਇਨਸਾਨੀਅਤ ਦੇ ਤੌਰ ਤੇ ਬੋਲ ਰਿਹਾ ਉਹ ਗੁਰੂ ਦਾ ਸਿੱਖ ਹੋਣ ਦੇ ਨਾਤੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ ਤੇ ਤੁਸੀਂ ਇਸ ਨੂੰ ਸਾਜ਼ਿਸ਼ ਇਕਰਾਰ ਕਰ ਰਹੇ ਹੋ ਮਹਾਰਾਜ ਜੀ ਇਹ ਸਰਕਾਰ ਲੱਤ ਜਾਣੀ ਹੈ ਵਰਦੀ ਤੁਹਾਡੀ ਵੀ ਲੱਤ ਜਾਣੀ ਹੈ ਕਿਹੜੇ ਘਰ ਜਾ ਕੇ ਮੂੰਹ ਵਿਖਾਉਂਗੇ ਆਪ ਦਾ ਐਡਾ ਝੂਠ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਸੰਪਤੀ ਲੈਣ ਲਈ ਕੀਤਾ ਅਰਨਰ ਸਿੰਘ ਚੋੜਾ ਜਿਹੜਾ ਇੱਕ ਨੋਨ ਆਈਐਸਆਈ ਦਾ ਏਜੰਟ ਜਿਹਦੇ ਤੇ ਇਹ 40 ਪਰਚੇ ਜਿਹੜੇ ਪਏ ਸੀ ਪਹਿਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਫੜਿਆ ਕਿਉਂ ਕਿਆ ਫਿਰ ਇਹ ਖਬਰ ਕਿਉਂ ਲੱਗੀ ਕਿ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਨੂੰ ਈਟਲਿਸਟ 'ਚ ਸੀ ਇਸ ਲਈ ਆ ਜੋੜੇ ਹੱਥ ਨਹੀਂ ਪੁਲਿਸਿੰਗ ਹੋ ਰਹੀ ਤੁਹਾਡੇ ਤੋਂ ਸਿੱਧੂ ਮੂਸੇਵਾਲੇ ਨੂੰ ਵੀ ਫਿਰ ਉਹਨੇ ਆਪ ਦੇ ਆਪ ਨੂੰ ਹੀ ਗੋਲੀ ਮਰਵਾਈ ਹੋਣੀ ਲੌਰੈਂਸ ਮਿਸ਼ਨੋਈ ਨੇ ਵੀ ਆਪ ਦੀ ਇੰਟਰਵਿਊ ਆਪ ਹੀ ਕਰਾਤੀ ਉਹ ਨਹੀਂ ਪੁੱਛਦਾ ਕੀ ਲੈਣਾ ਦੇਣਾ ਸੰਦੀਪ ਨੰਗਲ ਲੰਬੀਆਂ ਨੇ ਵੀ ਆਪ ਦੇ ਆਪ ਨੂੰ ਗੋਲੀ ਮਰਵਾਤੀ ਉਹ ਤਾਂ ਵਿਚਾਰੇ ਹੈ ਨਹੀਂ ਇਸ ਸੰਸਾਰ 'ਚ ਬੋਲਣ ਵਾਸਤੇ ਜੇ ਕੋਈ ਬਚ ਗਿਆ ਤੇ ਉਹਨੂੰ ਸympathy ਦੀ ਕਹਾਣੀ ਪਾ ਦਿਓ ਤੇ ਆਪ ਦੀ ਆਪ ਸਰਖਰੂ ਹੋ ਜਾਓ ਆ ਜੋੜੇ ਹੱਥ ਨਾ ਕਰੋ ਇਹ じゃ ਪੰਜਾਬ ਦਾ ਖੂਨੀ ਖੇਲ ਨਾ ਖੇਡਣ ਦਿਓ ਗੁਰੂ ਘਰਾਂ 'ਚ ਇਤਨਾ ਗੋਲੀਆਂ ਨਾ ਚੱਲਣ ਔਰ ਪੰਜਾਬ ਦਾ ਮਾਹੌਲ ਖਰਾਬ ਹੋਣ ਕਰਨ ਤੋਂ ਬਾਝੋ ਇਸ ਲਈ ਆਈ ਡਿਮਾਂਡ ਐਂਡ ਇਨਕੁਆਇਰੀ ਅਗੇਂਸਟ ਪੁੱਲਰ ਐਂਡ ਅਗੇਂਸਟ AIG ਜਿਹਦੀ ਡਿਊਟੀ ਸੀ ਵਾਲੀਆ ਐਸਪੀ ਹਰਪਾਲ ਤੇ ਜਿੰਨੇ ਉਤੇ ਹੋਰ ਅਫਸਰ ਪੇ ਤੈਨਾਤ ਸਨ ਕਿ ਉਹਨਾਂ ਦੀ ਪੁੱਛਕੇ ਚ ਹੋਵੇ ਕਿ ਉਹ ਸੁੱਤੇ ਕਿੱਥੇ ਪਏ ਸੀ ਆ ਤਿੰਨ ਦਿਨ ਦਾ ਬੰਦਾ ਉੱਤੇ ਫਿਰਦਾ ਔਰ ਇੱਕ ਇੱਕ ਕਰਕੇ ਲੋਕ ਵੀਡੀਓ ਪਾ ਰਿਹਾ ਸਾਰੀ ਸ਼ੇਅਰ ਕਰਾਂਗੇ ਤੁਹਾਡੀ ਫੇਲੀਅਰ ਤੁਹਾਡੀ ناکਾਮੀ ਐਵੇਂ ਅਰਵਿੰਦ ਕੇਜਰੀਵਾਲ ਦਿੱਲੀ ਦਾ ਰੌਲਾ ਪਾਉਂਦਾ ਫੇਲੀਅਰ ਦਾ ਸਭ ਤੋਂ ਵੱਡੇ ਫੇਲੀਅਰ ਤਾਂ ਤੁਸੀਂ ਹੋ ਔਰ ਇਹ ਪੜਦਾ ਫਾਸ ਅੱਜ ਇਹ ਗੁਰੂ ਘਰ 'ਚ ਜੇ ਜੇ ਕੀਤੀ ਨਾ ਸ਼ੈਤਾਨੀ ਤੇ ਜੇ ਕੀਤੀ ਚਲਾਕੀ ਭੁੱਲਰ ਸਾਹਿਬ ਇਹ ਰੱਬ ਦਾ ਦਰ ਹੈ ਇਹ ਗੁਰੂ ਇਹ ਜੀ ਕਲਾ ਵਰਤੂਗੇ ਕਿ ਤੁਹਾਡੇ ਅਰਗਿਆਂ ਦੇ ਵਿਚੇਰੇ ਨੰਗੇ ਹੋਣਗੇ ਅਫਸੋਸ ਹੈ ਕਿ ਮੈਨੂੰ ਤੁਹਾਡੇ ਬਾਰੇ ਸਭ ਕੁਝ ਕਹਿਣਾ ਪਿਆ ਔਰ ਮੈਂ ਆਜ ਕਰਦਾ ਸੀ ਉਮੀਦ ਕਰਦਾ ਸੀ ਕਿ ਤੁਸੀਂ ਇੱਕ ਪੁਲਿਸ ਅਫਸਰ ਦੇ ਬੇਟੇ ਹੋ ਵਰਦੀ ਦਾ ਸਤਕਾਰ ਤੇ ਕਾਨੂੰਨ ਦਾ ਸਤਕਾਰ ਤੁਸੀਂ ਕਰੋਗੇ ਬਟ ਟੂਡੇ ਇਹ ਗੱਲ ਕਹਿ ਕੇ ਯੂ ਹੈਵ ਫਾਲਨ इन आर आइज वन हैड ग्रेट रिकार्ड एंड रेस्पेक्ट फॉर यूर अब अफसोस न कहना पै रहा है वन इज अशेम्ड ऑफ हियरिंग वॉट यू हैव से वाहू जी का खालसा वाहू जी की फतेह